ਪਿਸ+ਤੌਲ ਦੀ ਨੋਕ ਤੇ ਦੋ ਨਕਾਬਪੋਸ਼ਾਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਸ਼ਰੇਆਮ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਦੋ ਨਕਾਬਪੋਸ਼ ਆਉਂਦੇ ਨੇ ਤੇ ਪਿਸ+ਤੌਲ ਦਿਖਾਉਂਦੇ ਹੋਏ ਇੱਕ ਨਕਾਬਪੋਸ਼ ਲੁਟੇਰਾ ਉਤਰਦਾ ਹੈ ਤੇ ਪੈਟਰੋਲ ਪੰਪ ਕਾਮੇ ਨੂੰ ਪਿਸ+ਤੌਲ ਵਿਖਾ ਕੇ ਉਸ ਤੋਂ ਪੈਸਿਆਂ ਦੀ ਮੰਗ ਕਰਦਾ ਹੈ। ਇਹ ਤਸਵੀਰਾਂ ਜਲੰਧਰ ਸ਼ਹਿਰ ਦੀਆਂ ਨੇ, ਜਿੱਥੇ ਇੱਕ ਪੈਟਰੋਲ ਪੰਪ ਤੇ ਦੋ ਨਕਾਬਪੋਸ਼ ਲੁਟੇਰਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਵੀਡੀਓ 'ਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਦੋ ਨਕਾਬਪੋਸ਼ ਲੁਟੇਰੇ ਇੱਕ ਮੋਟਰਸਾਈਕਲ ਤੇ ਸਵਾਰ ਹੋ ਕੇ ਪੈਟਰੋਲ ਪੰਪ ਤੇ ਆਉਂਦੇ ਨੇ ਤੇ ਪਿਸ+ਤੌਲ ਦਿਖਾ ਕੇ ਕਾਮਿਆਂ ਤੋਂ ਪੈਸੇ ਮੰਗਣ ਲੱਗ ਜਾਂਦੇ ਨੇ। ਡਰ ਦੇ ਮਾਰੇ ਕਾਮੇ ਨੇ ਉਸ ਨਕਾਬਪੋਸ਼ ਨੂੰ ਜੇਬ 'ਚੋਂ ਪੈਸੇ ਕੱਢ ਕੇ ਫੜਾ ਦਿੱਤੇ, ਪਰ ਘੱਟ ਪੈਸੇ ਹੋਣ ਕਰਕੇ ਲੁਟੇਰੇ ਕਾਮੇ ਨੂੰ ਆਪਣੇ ਦਫ਼ਤਰ 'ਚੋਂ ਪੈਸੇ ਲਿਆਉਣ ਲਈ ਕਹਿੰਦਾ ਹੈ ਤੇ ਪਿਸ+ਤੌਲ ਲਾ ਕੇ ਉਸ ਦੇ ਪਿੱਛੇ-ਪਿੱਛੇ ਪੰਪ ਦੇ ਦਫ਼ਤਰ ਤੱਕ ਪਹੁੰਚ ਜਾਂਦਾ ਹੈ। ਜਿਵੇਂ ਹੀ ਉਹ ਪੈਸੇ ਲੈ ਕੇ ਬਾਹਰ ਆਉਂਦਾ ਹੈ ਤਾਂ ਲੁਟੇਰੇ ਪੈਸੇ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਲੁੱਟ ਦੀਆਂ ਵਾਰਦਾਤਾਂ ਇੰਨੀਆਂ ਜ਼ਿਆਦਾ ਵੱਧ ਗਈਆਂ ਹਨ ਕਿ ਹਰ ਕੋਈ ਹਥਿਆਰ ਵਿਖਾ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ। ਜਿੱਥੇ ਪੁਲਿਸ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਪਰ ਅਜਿਹੀਆਂ ਵਾਰਦਾਤਾਂ ਪੁਲਿਸ ਦੇ ਇਹਨਾਂ ਵੱਡੇ ਵੱਡੇ ਦਾਅਵਿਆਂ ਦੀਆਂ ਪੋਲਾਂ ਖੋਲ੍ਹ ਦਿੰਦੀਆਂ ਹਨ।
ਮੇਰਾ ਨਾਮ ਜਗਰਾਜ ਸਿੰਘ ਸੰਧੂ ਹੈ। ਸਾਡਾ ਐਚ ਪੀ ਹਮਾਰਾ ਪੰਪ ਫਰਵਾਲਾ ਹੈ ਤੇ ਕੱਲ੍ਹ ਸੱਤ ਤਰੀਕ ਦੀ ਸ਼ਾਮ ਨੂੰ ਅੱਠ ਵੱਜ ਕੇ ਛੱਤੀ ਮਿੰਟ ਤੇ ਦੋ ਮੋਟਰਸਾਈਕਲ ਤੇ ਸਵਾਰ ਆਉਂਦੇ ਨੇ ਤੇ ਆ ਕੇ ਉਹਨਾਂ ਨੇ ਜਦੋਂ ਰਿਵਾਲਵਰ ਕੱਢ ਕੇ ਸਾਡੇ ਸੇਲਜ਼ਮੈਨ ਦੇ ਸਾਹਮਣੇ ਤਾਣ ਦਿੱਤਾ ਤੇ ਉਸ ਤੋਂ ਬਾਅਦ ਉਹਨਾਂ ਨੇ ਪੈਸਿਆਂ ਦੀ ਡਿਮਾਂਡ ਕੀਤੀ ਹੈ ਤੇ ਨਾਲ ਹੀ ਉਹਨਾਂ ਨੇ ਪੈਸੇ ਉਹਦੇ ਜਿਹੜੇ ਸੇਲਜ਼ਮੈਨ ਦੇ ਹੱਥ ਤੋਂ ਲਏ ਨੇ। ਤੇ ਉਸ ਤੋਂ ਬਾਅਦ ਅੰਦਰ ਆਏ ਨੇ, ਅੰਦਰ ਵੀ ਉਹਨਾਂ ਜਿਹੜੀ ਪੇਮੈਂਟ ਥੋੜ੍ਹੀ ਲਈ, ਲਗਭਗ ਸਾਡੀ ਇਕਵੰਜਾ ਹਜ਼ਾਰ ਕੁਛ ਪੇਮੈਂਟ ਸੀਗੀ। ਤੇ
ਸਰ ਸਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਦੋ ਬੰਦੇ ਵਾਰਦਾਤ ਕਰਨ ਆਏ ਸੀ, ਉਹਨਾਂ ਨੇ ਕੋਈ ਫਾਇਰਿੰਗ ਵੀ ਕੀਤੀ, ਕੋਈ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਕੀਤਾ ਜਾਂ ਕੋਈ ਫਾਇਰਿੰਗ ਹੋਈ ਜਾਂ ਨਹੀਂ ਹੋਈ?
ਨਹੀਂ, ਫਾਇਰ ਹੋਇਆ, ਫਾਇਰ ਉਹਨਾਂ ਕੀਤਾ, ਇੱਕ ਫਾਇਰ ਕੀਤਾ ਤੇ ਉਸ ਤੋਂ ਬਾਅਦ ਉਹ ਇਹਨਾਂ ਤੋਂ ਪੇਮੈਂਟ ਲੈ ਕੇ ਜਿੱਧਰੋਂ ਆਏ ਨੇ ਵਾਪਸ ਨੂਰ ਮਹਿਲ ਨੂੰ, ਉੱਧਰ ਹੀ ਵਾਪਸ ਚਲੇ ਗਏ ਨੇ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਮੈਨੇਜਰ ਨੇ, ਇਹਨਾਂ ਨੇ ਇੱਕ ਸੌ ਬਾਰਾਂ ਤੇ ਕਾਲ ਕੀਤੀ ਹੈ ਤੇ ਉਸ ਤੋਂ ਬਾਅਦ ਇੱਕ ਸੌ ਬਾਰਾਂ ਤੋਂ ਵੀ ਪੁਲਿਸ ਆਈ ਹੈ, ਉਸ ਅਹ, ਆ ਕੇ ਮਿਲ ਗਿਆ, ਥਾਣੇ ਤੋਂ ਵੀ ਆ ਗਏ ਹੈ, ਐਸ ਐਚ ਓ ਸਾਹਿਬ, ਡੀ ਐਸ ਪੀ ਸਾਹਿਬ ਆਏ ਨੇ, ਉਸ ਤੋਂ ਬਾਅਦ ਸੀ ਏ ਸਟਾਫ ਜਲੰਧਰ ਵੀ ਆਏ ਨੇ। ਪੁਲਿਸ ਨੇ ਸਾਡਾ ਬਹੁਤ ਸਹਿਯੋਗ ਦਿੱਤਾ, ਨਾਲ ਦੀ ਨਾਲ ਮੌਕੇ ਤੇ ਪਹੁੰਚੀ ਹੈ ਪੁਲਿਸ।
ਅਤੇ ਪੁਲਿਸ ਨੇ ਹੁਣ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ?
ਪੁਲਿਸ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਜਲਦੀ ਤੋਂ ਜਲਦੀ ਉਹਨਾਂ ਨੂੰ ਰਿਕਵਰ ਕਰਾਂਗੇ। ਅੱਜ ਵੀ ਉਹ ਸਾਰੇ ਫੀਲਡ ਦੇ ਵਿੱਚ ਲੱਗੇ ਹੋਏ ਨੇ, ਪਿੰਡਾਂ 'ਚ ਜਿਹੜੇ ਕੈਮਰੇ ਲੱਗੇ ਨੇ ਉਹਨਾਂ ਦੇ ਉਹ ਕਰ ਰਹੇ ਨੇ।
ਹੁਣ ਤੁਸੀਂ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਵੀ ਜਲਦੀ ਤੋਂ ਜਲਦੀ ਜਿਹੜੇ ਲੜਕੇ ਨੇ ਉਹ ਗ੍ਰਿਫਤਾਰ ਕੀਤੇ ਜਾਣ ਜਿਨ੍ਹਾਂ ਨੇ ਇਹ ਕਾਂਡ ਕੀਤਾ ਹੈ। ਇੱਕ ਦਿਨ ਪਹਿਲਾਂ ਉਹਨਾਂ ਨੇ ਸਾਢੇ ਸੱਤ ਨੂੰ ਆਇਆ, ਛੇ ਨੂੰ ਹੋਲੀ ਪੰਪ ਤੇ ਵੀ ਉਹਨਾਂ ਨੇ ਇਹੀ ਵਾਰਦਾਤ ਕੀਤੀ ਹੈ। ਇਹੀ ਲੜਕੇ ਉੱਥੇ ਨੇ, ਇਹੀ ਇੱਥੇ ਨੇ।
ਕੱਲ੍ਹ ਰਾਤ ਕੋਈ ਸਾਢੇ ਕੁ ਅੱਠ ਵਜੇ ਫਰਵਾਲਾ ਆਪਣੇ ਫਰਵਾਲਾ ਪਿੰਡ ਦੇ ਬਾਹਰ ਮੇਨ ਰੋਡ ਨੂਰਮਹਿਲ ਰੋਡ 'ਤੇ ਹਮਾਰਾ ਪੈਟਰੋਲ ਪੰਪ ਹੈ ਐਚ ਪੀ ਦਾ। ਸਾਢੇ ਕੁ ਅੱਠ ਵਜੇ ਦੋ ਬੰਦੇ ਮੋਟਰਸਾਈਕਲ 'ਤੇ ਆਏ, ਜਿਨ੍ਹਾਂ ਕੋਲ ਇੱਕ ਪਿਸਟਲ ਵਰਗੀ ਕੋਈ ਚੀਜ਼ ਸੀਗੀ, ਜਿਹਨੂੰ ਦਿਖਾ ਕੇ ਮੌਕੇ 'ਤੇ ਸੇਲਜ਼ਮੈਨਾਂ ਤੋਂ ਕਰੀਬ ਪੰਜਾਹ ਕੁ ਹਜ਼ਾਰ ਰੁਪਏ ਲੈ ਕੇ ਗਏ ਨੇ। ਅਤੇ ਉਹਦੇ ਸੰਬੰਧ ਵਿੱਚ ਅਸੀਂ ਐਫ ਆਈ ਆਰ ਦਰਜ ਕਰਤੀ ਹੈ ਅਤੇ ਅੱਗੇ ਤਫਤੀਸ਼ ਕਰ ਰਹੇ ਹਾਂ, ਅੱਗੇ ਉਹਨਾਂ ਨੂੰ ਜਲਦੀ ਤੋਂ ਜਲਦੀ ਅਰੈਸਟ ਕੀਤਾ ਜਾਊਗਾ।
ਸਰ, ਜਿੱਦਾਂ ਇਸ ਤੋਂ ਪਹਿਲਾਂ ਵੀ ਇੱਕ ਦਿਨ ਪਹਿਲਾਂ ਨੂਰਮਹਿਲ ਵਿਖੇ ਵੀ ਪੰਪ ਲੁੱਟਿਆ ਗਿਆ ਸੀ, ਕੀ ਤੁਸੀਂ ਮੰਨਦੇ ਆ ਕਿ ਵੀ ਇਹੀ ਲੋਕ ਹੋ ਸਕਦੇ ਨੇ?
ਅਸੀਂ ਉਹਨਾਂ ਦੀ ਨਾ ਫੁਟੇਜ ਮੰਗਵਾ ਰਹੇ ਹਾਂ, ਜਿਹੜੇ ਨੂਰ ਮਹਿਲ ਵਾਲਿਆਂ ਦੀ ਵੀ ਹੈ। ਉਹ ਫੁਟੇਜ ਨੂੰ ਅਤੇ ਆਹ ਫੁਟੇਜ ਨੂੰ ਮਿਲਾ ਕੇ ਜੇ ਇੱਕੋ ਗੈਂਗ ਹੋਇਆ ਤਾਂ ਦੋਵੇਂ ਥਾਣੇ ਦੀ ਪਾਰਟੀ ਇਕੱਠੀਆਂ ਕਰਕੇ ਇਹਨਾਂ ਨੂੰ ਅਰੈਸਟ ਕਰਾਂਗੇ।
ਸਰ, ਇੱਕ ਗੱਲ ਹੋ ਰਿਹਾ ਵੀ ਜਿੱਦਾਂ ਹੁਣ ਇਲੈਕਸ਼ਨਾਂ ਚੱਲ ਰਹੀਆਂ, ਉਮੀਦਵਾਰ ਆਉਂਦੇ ਆ ਆਪਣਾ ਪ੍ਰਚਾਰ ਕਰਨ, ਵੀ ਜ਼ਿਆਦਾ ਪੁਲਿਸ ਉੱਧਰ ਲੱਗੀ ਰਹਿੰਦੀ ਹੈ ਕਿ ਜਿਹੜੀ ਆਮ ਆਦਮੀ ਦੀ ਸੁਰੱਖਿਆ ਜਿਹੜੀ ਘੱਟ ਗਈ ਆ, ਵੀ ਤੁਸੀਂ ਮੰਨਦੇ ਇਸ ਗੱਲ ਨੂੰ, ਮਤਲਬ ਹਾਂ ਸੁਰੱਖਿਆ 'ਚ ਥੋੜ੍ਹਾ ਫਰਕ ਪਿਆ ਆ?
ਨਹੀਂ, ਚਲੋ ਇਲੈਕਸ਼ਨ ਡਿਊਟੀ ਆ, ਉਹ ਵੀ ਜ਼ਰੂਰੀ ਹੈਗੀ ਆ, ਪਰ ਉਹਦੇ ਨਾਲ ਲਾਅ ਐਂਡ ਆਰਡਰ ਡਿਊਟੀ ਵੀ ਚੱਲਦੀ ਪਈ ਹੈ ਜੀ, ਉਹਦੇ 'ਚ ਕੋਈ ਇੰਨਾ ਫਰਕ ਤਾਂ ਨਹੀਂ ਹੈਗਾ, ਪਰ ਚਲੋ ਅਸੀਂ ਕਰਦੇ ਪਏ ਹਾਂ ਜੀ, ਇਹਨੂੰ ਕਰਾਂਗੇ ਟਰੇਸ।
ਕੋਈ ਜਿਹੜੀਆਂ ਪੁਲਿਸ ਪਾਰਟੀਆਂ ਰਾਤ ਨੂੰ ਗਸ਼ਤ ਕਰਦੀਆਂ ਆ, ਕੋਈ ਨਹੀਂ ਦੇਖੀ ਕੋਈ।
ਉਹਨਾਂ ਵਿੱਚ ਕਾਫੀ ਕਮੀ ਆਈ ਹੈ।
ਨਹੀਂ, ਹੁਣ ਰਾਤ ਨੂੰ ਜਿਹੜੀ ਨਾ ਜਿਹੜੇ ਇਲੈਕਸ਼ਨ ਦੇ ਸੰਬੰਧ 'ਚ ਐਫ ਐਸ ਟੀ ਦੀਆਂ ਟੀਮਾਂ ਵੀ ਰਾਤ ਨੂੰ ਚੱਲਦੀਆਂ ਨੇ, ਉਹ ਟਵੰਟੀ ਫੋਰ ਆਵਰ ਚੱਲਦੀਆਂ ਨੇ। ਉਹਨਾਂ ਦੀ ਦੋ ਤਿੰਨ ਸ਼ਿਫਟਾਂ ਹੈਗੀਆਂ, ਦੋ ਦੋ ਸ਼ਿਫਟਾਂ ਹੈਗੀਆਂ ਨੇ, ਉਹ ਚੌਵੀ ਘੰਟੇ ਵਰਕ ਕਰਦੀਆਂ ਪਈਆਂ।